ਉਹ ਆਏ ਸੀ ਬਈ ਕੁਲਵੀਰ ਝਿੰਜਰ।
ਜਾਰਡਨ ਸੰਧੂ ਵੀ ਆਇਆ ਇੱਥੇ।
ਬੜਾ ਖਤਰਨਾਕ ਲੱਗ ਰਿਹਾ ਸਾਲਾ ਦੇਖਣ ਚ, ਜਿਵੇਂ ਭੈਣ ਦਾ ਖਾਈ ਜਾਊਗਾ।
ਤੂੰ ਭੈਣ ਚੋ ਆ ਕੀ ਦਿਖਾਈ ਜਾਂਦਾ ਮੈਨੂੰ?
ਮਾਲ ਪਕਾਈ ਜਾਂਦਾ,
ਕਿਹਨੂੰ ਦਿਖਾ ਰਿਹਾ ਤੂੰ?
ਵੀਡੀਓ ਬਣਾਈ ਜਾਂਦਾ।
ਕਿਉਂ ਆ ਕੀ ਕਰ ਰਿਹਾ ਬਾਈ ਤੂੰ?
ਐਂ ਸਪਰੇਅ ਲਾ ਦੇਣੀ।
ਬਾਈ ਸਿਖਾ ਦੇਗਾ ਭੈਣ ਚੋ ਤੇਰੀ ਭੈਣ ਦੀ।
ਬੜੇ ਚਿੱਟੇ ਚਿੱਟੇ ਕਰਤੇ ਵਾਲ ਉਹਦੇ।
ਉਸ ਚੰਦਰੀ ਦੇ ਪਿੰਡ ਦੀਆਂ ਗਲੀਆਂ, ਉਹਦੀ ਮੁੱਛਾਂ ਦੇ ਵੱਟ ਜਾ ਵੜਦਾ ਸਾਲੇ ਦੇ। ਜਦੋਂ ਵੀਡੀਓ ਚ ਆ ਜਾਂਦਾ ਉਦੋਂ ਮੁੱਛਾਂ ਦੇ। ਬਾਹਮਣ ਕਿੱਧਰ ਗਿਆ ਸਾਡਾ? ਗਾਇਸ, ਬਾਹਮਣ ਤੁਰਿਆ ਆ ਰਿਹਾ ਸਲੋ ਮੋਸ਼ਨ, ਸਲੋ ਮੋਸ਼ਨ। ਸਾਡਾ ਦੀਪੂ ਚੌਕ ਆਣ ਲਾ। ਲੈ ਲੈ ਲੈ,
ਆਪਣੇ ਸ਼ਹਿਰ ਦਾ ਇੱਕ ਹੋਰ ਆ ਬੰਦਾ ਵੀਡੀਓ ਬਣਾਉਂਦਾ ਜਿਹੜਾ ਹੈਗਾ ਡੋਗਰਾ, ਪਿੱਛੇ ਵੇਖਿਆ ਹੀ ਮੈਂ ਉਹਨੂੰ ਕੈਮਰਾ ਲੈ ਕੇ ਤੁਰਿਆ ਫਿਰਦਾ ਹੀ ਉਹ।
ਹਾਂ, ਕਿਹੜਾ ਕੌਣ ਬਣਾਉਂਦਾ ਹੈ? ਕਿਹੜਾ ਤੁਰਿਆ ਫਿਰਦਾ ਹੈਗਾ?
ਆਇਓ ਆਇਓ।
ਅੱਖਾਂ ਦੇਖ। ਉਹ ਆਜੋ ਆਜੋ, ਕਹਿੰਦਾ ਮੈਂ ਤੁਹਾਨੂੰ ਰੋਣ ਮਰਾਉਣਾ ਕੰਟੀਨ ਦਾ। ਕਹਿੰਦਾ ਇਹ ਸਾਡਾ ਬੰਦਾ, ਕਿਸੇ ਨੇ ਵੀ ਮੈਡੀਕਲ ਚ ਕੋਈ ਖਾਣਾ ਪੀਣਾ ਹੈ ਹੀ ਨਹੀਂ।
ਹੈਪੀ ਬੀਬੀਪੀ।
ਇਹ ਤਾਂ
ਓਹੋ,
ਵਾਟਰ ਦਿੰਦਾ ਮੈਂ ਕਿਹਾ ਹੈ ਹੀ ਨਹੀਂ ਇਹਦਾ, ਇਹ ਤਾਂ ਹੈ ਹੀ ਨਹੀਂ।
ਵਾਦਾ ਹੋ ਗਿਆ ਤਾਂ ਚਾਹ ਤਾਂ ਬਣਾ।
ਚਾਹ ਬਣਾ ਦੇ ਭਰਾਵਾ, ਦੱਸ ਉੱਥੇ ਬਹਿ ਗਿਆ ਫੱਪ ਕੇ।
ਇੱਥੇ ਆ ਕੇ ਮੁੱਛਾਂ ਨੂੰ ਵੜਦੇ ਆ।
ਚਾਹ ਭਰਾਵਾ, ਚਾਹ ਨਹੀਂ ਬਣਦੀ ਇੱਥੇ।
ਕਾਫੀ ਬਣਦੀ ਹੋਊਗੀ, ਉਹ ਬਣਦੇ ਕੁਛ ਤਾਂ ਦੇ ਸਾਨੂੰ ਬਣਾ ਕੇ।
ਕਾਫੀ ਬਣਦੀ ਆ, ਕਾਫੀ ਬਣਾ ਦੇ। ਵੇਖੀ ਉਹਦਾ ਵੀ ਬੰਦਾ ਲੈ ਆਈ ਕਿਤੇ ਪਿਆ ਮਗਰ।
ਉਹ ਵੇਖੀ ਬਹੁਤ ਗੰਦਾ ਏ।
ਆ ਸਾਡੇ ਲੈ ਲੈ ਲੈ, ਐਡਾ ਵੱਡਾ ਬੰਬੂ ਕਾਟ ਚੱਲਿਆ ਮਿੱਤਰੋ। ਬੰਬੂ ਕਾਟ, ਬੰਬੂ ਕਾਟ।
ਹੁਣ ਕੀ ਲੈਣਾ
ਓਏ, ਤੈਨੂੰ ਪਤਾ ਨਾ ਮਾਤਾ ਨੇ ਸਬਸਕ੍ਰਾਈਬ ਕੀਤਾ।
ਮੇਰੇ ਨਾਲ ਰਹਿ ਕੇ ਤੈਨੂੰ ਆਹੀ ਕੁਛ ਸੁਣਨ ਨੂੰ ਮਿਲਣਾ ਮੈਂ, ਕੋਈ ਚੰਗੀ ਗੱਲ ਨਹੀਂ ਸੁਣਨ ਨੂੰ ਮਿਲਣੀ।
ਬੰਦੇ ਹੀ ਨਹੀਂ ਚੰਗੇ। ਕਿਆ ਆਪਾਂ ਤੁਰ ਪਏ ਮੱਲੀ ਵੱਲ ਨੂੰ,
ਇਧਰੋਂ ਗਾਲ ਜਾ ਉਧਰੋਂ ਗਾਲ।
ਨਿਹੰਗ ਨੂੰ ਵਾਏ ਸਿੰਘ ਕਰਨ ਚੱਲੇ ਆ। ਵਾਏ ਸਿੰਘ ਕਰੋ ਨਾ ਘਬਰਾਉਣਾ ਕਿ ਮੈਂ ਸਿੰਘ ਆ ਗਏ ਅਸੀਂ।
ਤੂੰ ਘਬਰਾ ਫਿਲਹਾਲ ਤਾਂ ਰੋਂਗ ਸਾਈਡ ਫਿਰਦਾ ਤੂੰ, ਭੈਣ ਦਾ ਲੰਨ ਵਿੱਚ ਵੱਜਾਂਗੇ।
ਰੌਂਗ ਸਾਈਡ ਬਚਾ ਕੇ ਮੇਰੇ ਵੀਰੋ, ਬਚਾ ਕੇ ਮੇਰੇ ਵੀਰੋ, ਬਚਾ ਕੇ।
ਆ ਜਾ ਆ ਗੱਡੀ ਵਾਲਾ ਹੌਲੀ ਨਹੀਂ ਜਾਂਦਾ ਭੈਣ।
ਇੱਧਰ ਕਰ ਲੈਂਦੇ ਫੋਨ ਮੈਨੂੰ। ਹਾਂਜੀ, ਹੁਣ ਠੀਕ ਹੈ ਜੀ।
ਔਰ ਤਰਾਹ ਨਿਕਲ ਗਈ ਪਹਿਲਾਂ ਤੇ ਆ ਜਾ।
ਇਹ ਆ ਕੇ ਦਿਖਾਉਣੇ ਤੁਹਾਨੂੰ ਨਿਹੰਗ ਤਰਾਹ ਕਰਦੇ ਛੋਰੀਆਂ ਦੇ ਤਰਾਹ। ਇੱਥੋਂ ਮੇਰੇ ਵੀਰੋ ਮੋਟਾ ਮਾਰੂਗਾ ਐਂਟਰੀ ਤੇ ਮੇਰੇ ਵੀਰੋ ਇੱਥੋਂ ਚੈੱਕ ਕਰਿਓ ਤੁਸੀਂ, ਇਧਰੋਂ ਆਊਗਾ ਕਿ ਉਧਰੋਂ ਆਊਗਾ?
ਇਧਰੋਂ ਆਊਗਾ।
ਇਧਰੋਂ ਆਊਗਾ ਮੇਰੇ ਵੀਰੋ, ਇਸ ਦਰਵਾਜ਼ੇ ਤੋਂ ਆਊਗਾ, ਇਸ ਦਰਵਾਜ਼ੇ ਤੋਂ ਮੋਟਾ ਡਾਊਨ। ਉਹ ਗਲਤ ਦਰਵਾਜ਼ੇ ਤੋਂ ਆ ਗਿਆ, ਗਲਤ ਦਰਵਾਜ਼ੇ ਤੋਂ ਆ ਗਿਆ।
ਤੇਰੀ ਮਾਂ ਦਾ ਚੋਦ।
ਐ ਡਿੱਕੀ ਨੇ ਇਸ ਦਰਵਾਜ਼ੇ ਤੋਂ ਆਊਗਾ, ਪਰ ਸਾਡਾ ਬੰਦਾ ਉਸ ਦਰਵਾਜ਼ੇ ਤੋਂ ਆ ਗਿਆ।
ਤੂੰ ਹੀ ਅੱਜ ਭੈਣ ਪਰਪਲਾਂ ਤੇ ਆ।
ਘੱਟ ਕਰੋ ਯਾਰ।
ਉਹੀ ਤਾਂ ਗੱਲ ਆ।
Show baby go.
ਯੋ ਯੋ ਯੋ
ਅੱਜ ਮੁੰਡੇ ਪੀ ਰਹੇ ਕੌਫੀ।
ਮੰਗਮੀ।
ਮੰਗਮੀ।
ਮੰਗਮੀ ਅੱਜ ਅੱਜ ਪਿਆ ਰਿਹਾ ਸਾਡਾ।
ਅਰਸ਼
ਗੱਲਾਂ ਚ
ਗੱਲਾਂ 'ਚ ਨਹੀਂ ਸਾਲਿਆ, ਕਿਤੇ ਹੋਰ ਨਾ ਮੈਨੂੰ ਭੈਣ ਚੋ ਟੈਗ ਆ ਜੇ ਹਰਸ਼ ਕੌਫੀ ਪਿਆਉਣ ਲੱਗਾ।
ਪਿਉਂ ਤਾਂ ਮੈਂ ਲੱਗਾ, ਮੈਂ ਵੈਸੇ ਵੈਸੇ ਹੀ ਨਾਂ ਲੈ
ਮੈਂ ਤਾਂ ਲੋੜ ਪਾਇਆ
ਇਹਨੇ ਕਿਹਾ ਸੀਗਾ ਆਪਾਂ ਨੂੰ ਸਾਲਿਆ ਲੈ ਦੱਸ।
ਅੱਛਾ, ਇਹਦਾ ਗੋਪੇ ਦੇ ਇਹਦਾ ਗੋਪੇ ਦੇ ਸੱਟੂਗਾ ਗੱਲ।
ਮੇਰੀ ਗੱਲ ਸੁਣੋ। ਆਪਾਂ ਤੁਰ ਪਏ ਆ ਸਮਾਨ ਲੈਣ। ਸਵਾਰੀ ਚੈੱਕ ਕਰੋ ਮੜੀ ਸਵਾਰੀ ਇੱਥੇ ਰੱਖ। ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘਣੀ। ਇੱਧਰ ਸਾਡੇ ਮੋੜਾ ਸਾਹਿਬ।
ਨਹੀਂ ਕਰਾਇਆ ਨਹੀਂ ਹਜੇ, ਕਰਾਉਣਾ ਆ ਆਪਾਂ।
ਅਜੇ ਆਪਾਂ ਕਰਾਉਣਾ ਵੈਸੇ ਰੰਗ।
ਕਰਾਉਣਾ ਹਜੇ ਰੰਗ।
ਕੋਈ ਪੀਣਾ ਚਾਹਵੇ ਤਾਂ ਆਜੋ।
ਕੀ
ਇਹ ਹੋਇਆ ਲੈ।
ਗੈਪ ਘੱਟ ਪਿਆ ਕਰਦਾ।
ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘਣੀ। ਠੀਕ ਆ, ਲਾਹੌਰ ਨੂੰ ਮਾਰਦਾ। ਇੱਧਰ ਚੈੱਕ ਮਾਰੋ ਤੁਸੀਂ ਸਾਡੇ।
ਇਹਦਾ ਵੀ ਵੱਜਦਾ ਵੀਰੇ।
ਇਹਦਾ ਹੀ ਵੱਜਦਾ ਏ।
ਹਾਂ ਵੇ।
ਆ ਵੱਜਦਾ।
ਇਹਦਾ ਵੀ ਵੱਜਦਾ।
ਸਾਡੀ ਹੁਣ ਮਿੱਤਰੋ ਕਲੈਬ ਆ ਰਹੀ ਹੈ ਕਿ ਨਹੀਂ ਕਪਤਾਨ? ਹੁਣ ਆ ਰਹੀ ਹੈ ਕਲੈਬ ਬਹੁਤ ਤਗੜੇ ਲੈਵਲ ਤੇ। ਤੇ ਬਸ ਮੈਂ ਕਹਿੰਦਾ ਹਨੇਰੀਆਂ ਲਿਆ ਹੁਣ ਵੇਖਦੇ ਜਾਓ ਵੀ ਬਣਦਾ ਕੀ ਹੈ। ਦਿਨਾਂ ਚ ਦਿਨਾਂ ਚ ਦਿਨਾਂ ਚ ਹਨੇਰੀ ਠਾ ਦੇਣੀ, ਦਿਨਾਂ ਚ ਹਨੇਰੀ। ਆਹ ਤਾਂ ਆਪਾਂ ਨੂੰ ਸਪਾਂਸਰ ਕਰਿਆ ਕਰਨਗੇ ਮਾਊਂਟਨ ਡਿਊ ਵਾਲੇ ਦਾ।
ਹਾਂ।
ਵੀ ਵੇਖਦੇ ਜਾਓ ਬਣਦਾ ਕੀ ਆ।
ਪਰ ਆਪਾਂ ਕਰਨੀ ਨਹੀਂ।
ਪਰ ਆਪਾਂ ਕਰਨੀ ਨਹੀਂ, ਲੈਵਲ ਤੁਹਾਡੇ ਭਰਾ ਦਾ, ਆਪਾਂ ਕਰਨੀ ਨਹੀਂ।
ਇੱਕੇ ਮੋਟੇ ਨਹੀਂ ਕਰਨੀ ਆ।
ਹਾਂ, ਤਗੜੇ ਲੈਵਲ ਤੇ ਕਰਿਆ ਕਰਾਂਗੇ।
ਹਾਈ ਲੈਵਲ ਵਾਲੀ ਆਪਣਾ ਨਹੀਂ ਲੈਵਲ।
ਅੱਜ ਦਾ ਸ਼ੂਟ ਸਟਾਰਟ ਹੈ, ਬਸ ਬੜੇ ਕੰਮ 'ਚ ਵੀ ਚੱਲੀ ਜਾਂਦੇ ਸੀਗੇ ਤਾਂ ਕਰਕੇ। ਤੇ ਹੁਣ ਬਸ ਇਧਰੋਂ ਚੰਡੀਗੜ੍ਹ ਮੋੜ ਲਾਇਆ, ਇਧਰੋਂ ਪੰਜਾਬ ਵਾਲੇ ਹੋ ਗਏ। ਠੀਕ ਆ, ਰੱਬ ਰੱਖੇ ਹੁਣ ਆਡੀਅੰਸ ਦਾ ਬਸ ਤੇ ਬਣੂਗੀ। ਬਸ ਅਸੀਂ ਬੜਾ ਸਮਾਨ ਲੈ ਆਈਏ। ਆ ਆ ਗਿਆ ਆਪਣਾ, ਠੀਕ ਆ ਗਿਆ ਟਾਂਗਾ ਛੱਡ। ਓਏ ਸੌਰੀ, ਆਰਿਆ ਕਲੋਨੀ ਵਾਲਾ ਮੋੜ ਨਾ। ਓਏ ਅੰਕਲ, ਚਲੋ ਵੀ ਮਾਸਕ ਲੈ ਲਓ ਮਿੱਤਰੋ। ਵੈਸੇ ਚੀਜ਼ ਘੈਂਟ ਆ ਨਾ ਆਏ।
ਹਾਂ।
ਪੈਰ ਪੂਰ ਵਧੀਆ ਰੱਖੇ ਜਾਂਦੇ ਆ ਵੇਖ, ਫਲੈਕਸੀਬਲ ਆ, ਫਲੈਕਸੀਬਲ ਆ ਕੰਮ ਪੂਰਾ।
ਡਿੱਗ ਡਿੱਗ ਜੇ ਤਾਂ ਵੱਡੇ ਵੀ ਜਾਂਦੇ ਆ।
ਓਏ ਐ ਨੀ ਕਹਿੰਦੇ ਵੱਡੇ ਹੁੰਦੇ ਇਹਦੇ।
ਹਾਂ, ਦੋਵਾਂ ਦਾ ਹੈਗਾ ਇਹ।
ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਮਿੱਤਰੋ। ਸਾਡੇ ਕੋਲ ਪਹੁੰਚੇ ਅੱਜ ਮੂੰਗਫਲੀ ਖਾਂਦੇ ਹੋਏ ਜੀ ਡਾਟ।
ਹਾਂਜੀ, ਬਾਈ ਦੇ ਸਲੂਨ ਤੇ ਵਿਜ਼ਿਟ ਕਰੋ।
ਤੁਹਾਡੀ ਹੋਰ ਬਾਈ, ਇੱਥੇ ਮੂੰਗਫਲੀਆਂ ਖਾਣ ਨੂੰ ਮਿਲਦੀਆਂ?
ਮੂੰਗਫਲੀਆਂ ਵੀ ਖਾਣ ਨੂੰ ਮਿਲਦੀਆਂ ਵੀਰ ਜੀ, ਤੇ ਨਾਲੇ ਬਹੁਤ ਵਧੀਆ ਕਟਿੰਗ ਕਰਦੇ ਆ ਵੀਰ ਜੀ ਹਨਾ ਆਪਣਾ ਮਨ।
ਮੈਂ ਵੀ ਵਾਲ ਇੱਥੇ ਕਟਾਉਣਾ ਕਹਦੇ।
ਹਾਂਜੀ, ਆਪਾਂ ਵੀ ਵਾਲ ਇੱਥੋਂ ਹੀ ਕਟਾਈਦੇ ਆ, ਦਾੜੀ ਵੀ ਇੱਥੋਂ ਹੀ ਕਟਾਈਦੀ ਆ।
ਉਹ ਪੱਗ ਬੰਨੀ ਵੀ ਆ।
ਹਨਾ, ਹਾਂ, ਉਂਝ ਪੱਗ ਬੰਨੀ ਵੀ ਆ।
ਇਹ ਮੋਨਾ ਵੈਸੇ ਗਲਤ ਨਾ ਸਮਝੋ ਕਿ ਮੇਰੇ ਬਰਸ਼ੇ ਪੈ ਜਾਣ।
ਤੇ
ਆਹ ਤਾਂ ਗੇਮ ਦੇ ਕੀੜੇ ਵਾਲੇ। ਆਓ ਸਾਡਾ ਇੱਕ ਉਹ ਖੜਾ।
ਹਾਂ।
ਠੀਕ ਹੋ? ਓਹੋ, ਆ ਭਰਾ ਹੋਣੀ ਥੱਲੇ। ਮਿੱਤਰੋ, ਮਾਨਸ਼ੂਰੀ ਪਹੁੰਚ ਚੁੱਕੇ ਨੇ। ਸੋਹਣਾ ਮੁੰਡਾ ਐ ਝੋਟਾ।
ਕਿਹੜੀ ਫੇਰ ਦੋ ਭੈਣ ਚੋਦੋ।
ਹਾਂਜੀ,
ਤੇ ਤੁਰ ਪਏ ਆਪਾਂ ਗੇੜੀ ਮਾਰਨ ਨੂੰ।
ਚਲਾਨ ਕਰਾਉਣ
ਚਲਾਨ ਵਾਲੇ ਹੈ ਹੀ ਨਹੀਂ ਜੋ ਸਾਰੇ ਜਾਗੋ ਤੇ ਚੱਲੇ ਆ, ਜਾਗੋ ਤੇ ਚੱਲੇ ਚਲਾਨ ਵਾਲੇ ਤਾਂ ਸਾਰੇ ਸਾਰੇ ਚੱਲੇ।
ਗਏ। ਕੌਣ ਕੌਣ ਗਿਆ?
ਬੱਬਲ ਬਾਈ ਹੋਣੀ ਵੀ ਚੱਲੇ ਆ, ਬਾਈ ਇਧਰ ਜੋ ਸੁੱਖੇ ਹੋਣੀ ਵੀ ਜਾਣਗੇ।
ਬੜੇ ਭੈਣ ਚੋਦਾ ਯਾਰ,
ਟੈਂਕ ਵੇਖੋ ਸਾਡਾ ਤੁਰਪੇ ਦੀ ਆ ਜਾਗੋ।
ਸਾਲਾ ਨੇ ਦੱਸਿਆ ਹੋਣੀ ਕੁੜੀ ਆ ਵਾਲੇ।
ਮੈਂ ਤਾਂ ਮੈਨੂੰ ਮੈਂ ਕਿਹਾ ਮੈਂ ਤਾਂ ਨਹੀਂ ਜਾਂਦਾ।
ਹਾਂ, ਤੇ ਮੈਨੂੰ ਥੋੜਾ ਨਹੀਂ ਮਾਰੀ ਸਾਲਾ, ਮੈਂ ਵੀ ਜਾਣਾ ਸੀ।
ਇੱਧਰ ਚੱਕੋ ਬੁਲਟ ਸਾਡਾ ਦੁੱਕ ਦੁੱਕ ਕਰਦਾ ਜਿਹੜਾ। ਸੁਣਾ ਮੋਟੇ ਕੋਈ ਗੱਲਬਾਤ।
ਅਰੇ ਆ ਬਾਬੇ, ਡਿਊਟੀ ਤੋਂ ਆਏ ਆ, ਬਾਜ਼ਾਰ ਜਾਣਾ ਹੀ ਕਦੇ ਇਹਨਾਂ ਨੇ ਗੇੜੀਆਂ ਤੇ ਲਾ ਲਿਆ ਸਾਨੂੰ।
ਕਿਹੜੀਆਂ ਤਾਂ ਨਾ ਕਹੋ ਯਾਰ, ਕੰਮ ਚੱਲੀ
ਕਿਹੜੇ ਕੰਮ
ਕਿਹੜੀ। ਬਣੇ ਰਹੋ, ਆਨੰਦ ਵਿਖਾਉਣੇ ਆ ਤੁਹਾਨੂੰ। ਆਹ ਵੇਖੋ
ਹਾਲਾ ਲੂਲਾ ਦੇ ਨਾਲ, ਹਾਲਾ ਲੂਈਆ ਦੇ ਨਾਲ ਮੈਂ ਨਿਕਲ ਗਏ।
ਪਤਾ ਨਾ ਪਾਲੋ। ਚੱਕੋ ਮਿੱਤਰੋ, ਆਨੰਦ ਲੈਣ ਆਏ ਆ ਇਸ ਤੇ, ਆਨੰਦ ਲੈਣ ਆਏ ਆ ਕਿ ਨਹੀਂ ਮੰਚ? ਉਹ ਗੱਡੀ ਲੈ ਆਇਆ ਕਰ ਆਪਣਾ ਬੁਲਟ ਨਾਲ ਤਾਂ।
ਗਾਣਾ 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 ਹੁਣੇ ਗਿਆ ਇਹ ਕੰਜਰ ਦਾ ਕੀ ਜੇਬ ਤੋਂ।
ਹਾਂ, ਆਨੰਦ ਲੈਣ ਆਏ ਆ। ਉਹ ਵੇਖੋ ਤੁਹਾਡੇ ਆਨੰਦ ਵਾਲੀ ਚੀਜ਼ ਇਹ। ਗੇੜੀ ਗੂੜੀ ਮਾਰ ਕੇ ਪਹੁੰਚ ਚੁੱਕੇ ਆ ਮੋਟੇ ਹੋਣੀ ਸਲੂਨ ਤੇ। ਇੱਧਰ ਵੇਖੋ ਮੇਰੇ ਵੀਰੋ, ਐ ਝੋਟਾ ਅੱਧੀਆਂ ਬਾਹਾਂ ਵਾਲਾ, ਅੱਧੀਆਂ ਬਾਹਾਂ ਵਾਲਾ ਆ ਸੋਹਣਾ ਮੁੰਡਾ।
ਹੂੰ
ਇਹਨੂੰ ਤੁਸੀਂ ਸਾਰੇ ਜਾਣਦੇ ਹੋ, ਠੀਕ ਹੈ?
ਇਹ
ਇਹਨੂੰ ਤਾਂ ਸਾਰੇ ਹੀ ਜਾਣਦੇ ਆ, ਮੈਨੂੰ ਵੀ ਸਾਰੇ ਜਾਣਦੇ ਆ। ਉਹ ਦੀਪੂ ਉਧਰ, ਦੀਪੂ ਉਧਰ
ਹਾਂ, ਮੈਂ ਮੰਗਾ ਉਹਦੀ ਫੋਟੋ ਮੰਗਾ ਦੂੰ, ਕੋਈ ਗੱਲ ਨਹੀਂ।
ਕੰਮ ਕਰਦਾ ਪਿਆ। ਤੇ ਅਸੀਂ ਕਟਿੰਗ ਕਰਕੇ ਫੇਰ ਚੱਲਦੇ ਆਂ, ਫੇਰ ਚੱਲਦੇ ਆਂ। ਵੰਸ਼ ਨਵੀਂ ਆਇਆ ਨੀਗਾ? ਹਾਂਜੀ, ਵਿਚਾਰ ਦਵਾਂਗੇ ਗਿਆਨੀ ਜੀ, ਵਿਚਾਰ ਦਵਾਂਗੇ ਗਿਆਨੀ ਜੀ, ਵਿਚਾਰ ਦਵਾਂਗੇ ਕੀ?
ਹਾਂ ਹਾਂ, ਆਉਂਦਾ ਆਪਣੇ ਮਾਲ ਨੂੰ ਮੰਗਾ ਮੰਗਾ ਲੈਣੇ, ਕੋਈ ਗੱਲ ਨਹੀਂ, ਫੋਟੋ ਭੇਜ ਦਿਓ ਬਸ। ਠੀਕ ਆ ਬਈ।
ਵਿਚਾਰ ਇਹੀ ਹੈ ਭਰਾਵਾ, ਮੈਂ ਬਾਜ਼ਾਰ ਜਾਣਾ।
ਕੋਈ ਨੀ, ਹਾਂ ਹਾਂ, ਪਤਾ ਤੇ ਦੇਖ ਕੇ ਦੱਸ ਦਿੰਦਾ ਬਸ, ਥੋੜਾ ਫ੍ਰੀ ਹੋ ਗਏ, ਠੀਕ।